7 ਅਪ੍ਰੈਲ 1986 ਦੇ ਦਿਨ ਮੁਕਤਸਰ 'ਚ ਹਿੰਦੂਆਂ ਨੇ ਸਿੱਖਾਂ ਉੱਤੇ ਹਮਲੇ ਕੀਤੇ। ਜੈਤੋ ਮੋਰਚੇ ਵਾਸਤੇ ਤੀਜਾ ਜਿਹੜਾ ਜਥਾ ਸੀ, 22 ਮਾਰਚ ਨੂੰ ਅਕਾਲ ਤਖਤ ਸਾਹਿਬ ਤੋਂ ਰਵਾਨਾ ਹੋਇਆ। ਜਥੇ ਨੂੰ ਛੋਟੀਆਂ-ਛੋਟੀਆਂ ਟੁਕੜਿਆਂ ਦੇ ਵਿੱਚ ਇਹਨਾਂ ਨੂੰ ਹੱਥਕੜੀਆਂ ਦੇ ਰੱਸਿਆਂ ਦੇ ਨਾਲ ਨੂੜ ਦਿੱਤਾ ਗਿਆ। ਮਗਰੋਂ ਨਾਭਾ ਜਿਹੜੀ ਬੀੜ ਸੀ, ਉਹਦੇ ਵਿੱਚ ਪਹੁੰਚਾ ਦਿੱਤਾ ਗਿਆ। ਗਿਆਨੀ ਕਰਤਾਰ ਸਿੰਘ ਨੇ Akali Dal ਵਰਕਿੰਗ ਕਮੇਟੀ ਤੋਂ 17 ਮਾਰਚ 1948 ਨੂੰ ਆਪਣੇ ਪੰਜਾਬ ਅਸੈਂਬਲੀ ਅਤੇ ਪਾਰਲੀਮੈਂਟ ਮੈਂਬਰਾਂ ਨੂੰ ਕਾਂਗਰਸ ਵਿੱਚ ਸ਼ਾਮਲ ਹੋ ਜਾਣ ਲਈ ਮਤਾ ਪਾਸ ਕਰਵਾਇਆ। ਸੁਰਜੀਤ ਬਰਨਾਲਾ ਰਾਜੀਵ ਗਾਂਧੀ ਦੇ ਰਹਿਮੋ ਕਰਮ ਨਾਲ ਪੰਜਾਬ ਦਾ ਚੀਫ ਮਿਨਿਸਟਰ ਬਣਿਆ ਸੀ। ਪੰਜਾਬ ਪੁਲਿਸ ਜਿਹੜੀ ਉਹ ਦਰਬਾਰ ਸਾਹਿਬ ਦੇ ਵਿੱਚ ਵੀ ਦਾਖਲ ਹੋਈ। ਇਸ ਦਾ ਮਤਲਬ ਸਾਫ਼ ਇਹ ਸੀ ਕਿ ਸੁਰਜੀਤ ਬਰਨਾਲਾ ਦਰਬਾਰ ਸਾਹਿਬ ਦੇ ਉੱਤੇ ਹਮਲੇ ਦੀਆਂ ਤਿਆਰੀਆਂ ਕਰ ਰਿਹਾ ਸੀ। ਜੂਨ 1984 ਦੇ ਜਿਹੜੇ ਸਿੱਖ ਕਤਲੇਆਮ ਦੇ ਵਿੱਚ ਜਿਹੜਾ ਦੋਸ਼ੀ ਸੀ ਟਾਈਟਲਰ ਸੱਜਣ ਕੁਮਾਰ, ਇਹਨਾਂ ਨੂੰ ਕਲੀਨ ਚਿੱਟ ਜਿਹੜੀ ਦਿੱਤੀ ਸੀ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਪੰਜਾਬ ਸਿੰਘ ਕਾਹਲੋਂ ਦਾ TV NRI ਤੇ ਮੈਂ ਲੈ ਕੇ ਆਇਆ ਜੀ ਇਤਿਹਾਸ ਤੇ ਤਵਾਰੀਖ। ਸਿੱਖ ਇਤਿਹਾਸ ਦੇ ਵਿੱਚ ਅੱਜ ਦੇ ਦਿਨ ਜੋ ਘਟਨਾਵਾਂ ਹੋਈਆਂ, ਉਹਦੀ ਸੰਖੇਪ ਜਿਹੀ ਜਾਣਕਾਰੀ ਤੁਹਾਡੇ ਚਰਨਾਂ ਦੇ ਵਿੱਚ ਰੱਖਦੇ ਹਾਂ। ਉਮੀਦ ਕਰਦੇ ਹਾਂ ਕਿ ਤੁਹਾਨੂੰ ਪਸੰਦ ਆਉਂਦੀ ਹੋਏਗੀ। ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਦੱਸਣ ਦੀ ਖੇਚਲਾ ਜ਼ਰੂਰ ਕਰਿਆ ਕਰੋ। ਅੱਜ 7 ਅਪ੍ਰੈਲ ਆ। 7 ਅਪ੍ਰੈਲ ਦੇ ਵਿੱਚ ਜਿਹੜੀਆਂ ਘਟਨਾਵਾਂ ਹੋਈਆਂ, ਉਹਦੇ ਨਾਲ ਆਪਾਂ ਉਹਨਾਂ ਘਟਨਾਵਾਂ ਦੇ ਉੱਤੇ ਆਪਾਂ ਗੱਲ ਕਰਦੇ ਹਾਂ। ਜੈਤੋ ਮੋਰਚੇ ਵਾਸਤੇ ਤੀਜਾ ਜਿਹੜਾ ਜਥਾ ਸੀ, 22 ਮਾਰਚ ਨੂੰ ਅਕਾਲ ਤਖਤ ਸਾਹਿਬ ਤੋਂ ਰਵਾਨਾ ਹੋਇਆ ਸੀ। ਇਹ ਜਥਾ 7 ਅਪ੍ਰੈਲ 1924 ਨੂੰ ਜੈਤੋ ਪੁੱਜਾ, ਜਿੱਥੇ ਫੌਜਾਂ ਤੇ ਪੁਲਿਸ ਇਸ ਜਥੇ ਦੀ ਪਹਿਲਾਂ ਤੋਂ ਉਡੀਕ ਕਰ ਰਹੀਆਂ ਸਨ, ਇਹਨਾਂ ਦੇ ਸਵਾਗਤ ਦੀ ਤਿਆਰੀ ਕਰ ਚੁੱਕੀਆਂ ਸਨ। ਇਸ ਸਮੇਂ ਤਾਰਾ ਸਿੰਘ ਮੋਗਾ MLC, ਮੀਆਂ ਫਜ਼ਲ ਹੱਕ, ਕਰਤਾਰ ਸਿੰਘ ਮੈਂਬਰ ਅਸੈਂਬਲੀ ਵੀ ਪਹੁੰਚੇ ਹੋਏ ਸਨ। ਉਹਨਾਂ ਨੇ ਪੁਲਿਸ ਨੂੰ ਕਿਹਾ ਕਿ ਇਸ ਜਥਾ ਜਿਹੜਾ ਇਹ ਖਾਲੀ ਹੱਥੀ ਹੈ, ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਏ। ਗ੍ਰਿਫਤਾਰ ਕਰਨ ਦੇ ਹੁਕਮ ਦਿੱਤੇ। ਜਥੇ ਨੂੰ ਛੋਟੀਆਂ-ਛੋਟੀਆਂ ਟੁਕੜਿਆਂ ਦੇ ਵਿੱਚ ਇਹਨਾਂ ਨੂੰ ਹੱਥਕੜੀਆਂ ਦੇ ਰੱਸਿਆਂ ਦੇ ਨਾਲ ਨੂੜ ਦਿੱਤਾ ਗਿਆ। ਮਗਰੋਂ ਨਾਭਾ ਜਿਹੜੀ ਬੀੜ ਸੀ, ਉਹਦੇ ਵਿੱਚ ਪਹੁੰਚਾ ਦਿੱਤਾ ਗਿਆ। ਗਿਆਨੀ ਕਰਤਾਰ ਸਿੰਘ ਨੇ Akali Dal ਵਰਕਿੰਗ ਕਮੇਟੀ ਤੋਂ 17 ਮਾਰਚ 1948 ਨੂੰ ਆਪਣੇ ਪੰਜਾਬ ਅਸੈਂਬਲੀ ਅਤੇ ਪਾਰਲੀਮੈਂਟ ਮੈਂਬਰਾਂ ਨੂੰ ਕਾਂਗਰਸ ਵਿੱਚ ਸ਼ਾਮਲ ਹੋ ਜਾਣ ਲਈ ਮਤਾ ਪਾਸ ਕਰਵਾਇਆ। ਪਰ ਮਗਰੋਂ 7 ਅਪ੍ਰੈਲ ਨੂੰ ਇਹ ਮਤਾ ਇਹ ਵੀ ਪਾਸ ਕੀਤਾ ਗਿਆ ਕਿ akali dal ਬਤੌਰ ਜਥੇਬੰਦੀ ਆਪਣੀ ਲੀਡਰਸ਼ਿਪ ਦੀ ਹੋਂਦ ਜਿਹੜੀ ਹੈ ਉਹ ਕਾਇਮ ਰੱਖੇਗਾ। 7 ਅਪ੍ਰੈਲ 1983 ਨੂੰ 14 ਸਟੇਨ ਗੰਨਾਂ, 28 ਰਾਈਫਲਾਂ ਤੇ 360 ਕਾਰਤੂਸ ਚੋਰੀ ਹੋ ਗਏ। ਇਸ ਤਰ੍ਹਾਂ ਹੀ ਗੰਗਾ ਨਗਰ ਵਿੱਚੋਂ ਵੀ ਅਸਲਾ ਚੋਰੀ ਹੋਇਆ। ਆਮ ਵਾਂਗ ਇੱਕ ਅੱਧ ਹੋਰ ਬਟਾਲੀਅਨਾਂ ਦੇ ਵਿੱਚੋਂ ਵੀ ਇਹ ਰਫਲਾਂ ਚੋਰੀ ਹੁੰਦੀਆਂ ਰਹਿੰਦੀਆਂ, ਪਹਿਲਾਂ ਵੀ ਹੁੰਦੀਆਂ ਰਹਿੰਦੀਆਂ ਸਨ, ਹੁਣ ਵੀ ਹੋਈਆਂ। ਅਜਿਹੀ ਹੀ ਇੱਕ ਸਟੇਨ ਗਨ ਦੀ ਚੋਰੀ ਸੈਕਿੰਡ ਬਟਾਲੀਅਨ ਦੀ ਸਿੱਖ ਲਾਈਟ ਇਨਫੈਂਟਰੀ ਦੇ ਵਿੱਚੋਂ ਵੀ ਚੋਰੀ ਹੋਈ। ਇੱਥੇ ਜਿਹੜਾ ਕਮਾਂਡਿੰਗ ਅਫਸਰ ਸੀ ਨਾ, ਉਹ ਫਿਰਕਾ ਪ੍ਰਸਤ ਹਿੰਦੂ ਸੀ, HP Chadha, ਜੋ ਸਿੱਖਾਂ ਨੂੰ ਬੜੀ ਨਫ਼ਰਤ ਕਰਦਾ ਸੀ। ਉਸਨੇ ਇਸ ਚੋਰੀ ਦੇ ਸਿਲਸਿਲੇ ਦੇ ਵਿੱਚ ਦੋ ਸਿੱਖ ਫੌਜੀਆਂ ਨੂੰ, ਸੀਤਲ ਸਿੰਘ ਅਤੇ ਵੀਰ ਸਿੰਘ ਨੂੰ ਬੇਪਨਾਹ ਜ਼ੁਲਮ ਦਾ ਸ਼ਿਕਾਰ ਬਣਾਇਆ। ਸੀਤਲ ਸਿੰਘ ਦੇ ਗੁੱਦਾ ਦੇ ਵਿੱਚ ਅੱਧਾ ਕਿਲੋ ਮਿਰਚਾਂ ਭਰ ਦਿੱਤੀਆਂ ਗਈਆਂ, ਉਹਦੀਆਂ ਅੱਖਾਂ ਵਿੱਚ ਵੀ ਲਾਲ ਮਿਰਚਾਂ ਪਾਈਆਂ ਗਈਆਂ। ਅਖੀਰ ਉਹ ਜ਼ੁਲਮ ਨਾ ਬਰਦਾਸ਼ਤ ਕਰਦਾ ਹੋਇਆ ਇਸ ਸੰਸਾਰ ਨੂੰ ਅਲਵਿਦਾ ਕਹਿ ਗਿਆ। ਦੂਜਾ ਫੌਜੀ ਬਹੁਤ ਚਿਰ ਹਸਪਤਾਲ ਦੇ ਵਿੱਚ ਭਰਤੀ ਰਿਹਾ। ਮਗਰੋਂ ਜਿਹੜਾ ਅਸਲ ਚੋਰ ਦਾ ਪਤਾ ਲੱਗਿਆ, ਉਹ ਇੱਕ ਹਿੰਦੂ ਸੀ। ਇਸੇ ਤਰ੍ਹਾਂ ਮੇਰਠ ਵਿੱਚ ਇੱਕ ਸਿਪਾਹੀ ਪਿਆਰਾ ਸਿੰਘ ਨੂੰ ਵੀ ਅਸਲੇ ਦੀ ਚੋਰੀ ਦੇ ਨਾਂ ਹੇਠ ਹਿੰਦੂ ਅਫਸਰ ਨੇ ਤਸੀਹੇ ਦੇ ਕੇ ਮਾਰ ਦਿੱਤਾ। ਮਗਰੋਂ ਚੋਰੀ ਹੋਈਆਂ ਜਿਹੜਾ ਰਫਲਾਂ ਸਨ, ਅਸਲਾ ਸੀ, ਉਹ ਪੁਲਸੀਆ ਜਿਹੜਾ ਕਿ ਹਿੰਦੂ ਸੀ ਉਹਦੇ ਘਰੋਂ ਬਰਾਮਦ ਹੋ ਗਿਆ। ਸੀਤਲ ਸਿੰਘ, ਵੀਰ ਸਿੰਘ ਤੇ ਪਿਆਰਾ ਸਿੰਘ ਕੋਈ ਇਕੱਲੇ ਨਹੀਂ, ਇਹਨਾਂ ਵਰਗੇ ਬਹੁਤ ਸਾਰੇ ਫੌਜੀ ਨੇ ਜਿਨ੍ਹਾਂ ਦੇ ਨਾਲ ਜ਼ੁਲਮ ਹੁੰਦਾ ਹੈ, ਧੱਕਾ ਹੁੰਦਾ ਹੈ ਤੇ ਸਿੱਖ ਹੋਣ ਦੇ ਨਾਂ ਤੇ ਉਹਨਾਂ ਦੇ ਉੱਤੇ ਜ਼ੁਲਮ ਕੀਤੇ ਜਾਂਦੇ ਨੇ, ਮਾਰਿਆ ਜਾਂਦਾ। ਸੁਰਜੀਤ ਬਰਨਾਲਾ ਰਾਜੀਵ ਗਾਂਧੀ ਦੇ ਰਹਿਮੋ ਕਰਮ ਨਾਲ ਪੰਜਾਬ ਦਾ ਚੀਫ ਮਿਨਿਸਟਰ ਬਣਿਆ ਸੀ। ਰਾਜੀਵ ਦੇ ਹੁਕਮ ਹੇਠ 28 ਮਾਰਚ 1986 ਨੂੰ ਉਸਨੇ ਇੱਕ ਬੁੱਚੜ ਜਾਣਿਆ ਜਾਂਦਾ ਸੀ ਜਿਹੜਾ ਪੁਲਿਸ ਅਫਸਰ ਜੂਲੀਓ ਰਬੇਰੋ, ਇਹਨੂੰ ਪੰਜਾਬ ਦਾ ਆਈਜੀ ਬਣਾ ਕੇ ਲਿਆਂਦਾ। ਰਬੇਰੋ ਨੇ ਸਿੱਖਾਂ ਵਿੱਚ ਦਹਿਸ਼ਤ ਫੈਲਾਉਣ ਵਾਸਤੇ ਪਹਿਲੇ ਦਿਨ ਹੀ 15 ਨੌਜਵਾਨ ਜਿਹੜੇ ਸਨ ਉਹ ਘਰਾਂ ਦੇ ਵਿੱਚੋਂ ਕੱਢ ਕੇ ਮਾਰ ਦਿੱਤੇ। ਇਹ ਸਿਲਸਿਲਾ ਉਦੋਂ ਤੋਂ ਜ਼ਿਆਦਾ ਸ਼ੁਰੂ ਹੋਇਆ, ਬਕਾਇਦਾ ਚੱਲਦਾ ਰਿਹਾ। 7 ਅਪ੍ਰੈਲ 1986 ਦੇ ਦਿਨ ਰਬੇਰੋ ਨੇ ਐਲਾਨ ਕੀਤਾ ਕਿ ਲੋੜ ਪੈਣ ਤੇ ਪੰਜਾਬ ਪੁਲਿਸ ਜਿਹੜੀ ਹੈ ਦਰਬਾਰ ਸਾਹਿਬ ਦੇ ਵਿੱਚ ਵੀ ਦਾਖਲ ਹੋਵੇਗੀ। ਇਸ ਦਾ ਮਤਲਬ ਸਾਫ਼ ਇਹ ਸੀ ਕਿ ਸੁਰਜੀਤ ਬਰਨਾਲਾ ਦਰਬਾਰ ਸਾਹਿਬ ਦੇ ਉੱਤੇ ਹਮਲੇ ਦੀਆਂ ਤਿਆਰੀਆਂ ਕਰ ਰਿਹਾ ਸੀ। ਰਬੇਰੋ ਦੇ ਸਿੱਖਾਂ ਦੇ ਖਿਲਾਫ ਬਿਆਨਾਂ ਨਾਲ ਹਿੰਦੂਆਂ ਨੂੰ ਵਧੇਰੇ ਹੱਲਾਸ਼ੇਰੀ ਮਿਲਦੀ ਸੀ। 7 ਅਪ੍ਰੈਲ 1986 ਦੇ ਦਿਨ ਮੁਕਤਸਰ 'ਚ ਹਿੰਦੂਆਂ ਨੇ ਸਿੱਖਾਂ ਉੱਤੇ ਹਮਲੇ ਕੀਤੇ ਅਤੇ ਦੁਕਾਨਾਂ ਤੋਂ ਲੁੱਟਮਾਰ ਵੀ ਕੀਤੀ। ਪੁਲਿਸ ਨੇ ਕੋਈ ਗ੍ਰਿਫਤਾਰੀ ਨਹੀਂ ਕੀਤੀ, ਸਗੋਂ ਹਿੰਦੂਆਂ ਦੀ ਜਿਹੜਾ ਦਹਿਸ਼ਤਗਰਦ ਟੋਲਾ ਸੀ ਇਹਦੀ ਮਦਦ ਕੀਤੀ। 7 ਅਪ੍ਰੈਲ 1991 ਦੇ ਦਿਨ ਪੰਜਾਬ ਪੁਲਿਸ ਨੇ ਜਸਕਰਨ ਸਿੰਘ ਭੁਜੰਗੀ ਉਰਫ ਜੁਝਾਰ ਸਿੰਘ, ਜੋਧਾ ਵਾਸੀ ਹਰਰਾਜ ਫਿਰੋਜ਼ਪੁਰ ਨੂੰ ਇੱਕ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ। ਇਸੇ ਹੀ ਦਿਨ 7 ਅਪ੍ਰੈਲ 1992 ਦੇ ਦਿਨ ਪੰਜਾਬ ਪੁਲਿਸ ਨੇ ਜਰਨੈਲ ਸਿੰਘ ਸਿੰਘ ਬੋਹੂ, ਤਰਲੋਚਨ ਸਿੰਘ ਉਰਫ ਮਾਰਕਫੈਂਡ, ਸਲਵਿੰਦਰ ਸਿੰਘ ਉਰਫ ਬਿੱਟੂ ਅਤੇ ਪ੍ਰਿਥੀਪਾਲ ਸਿੰਘ ਕੁਰਾਲੀ ਨੇੜੇ ਰਾਮਦਾਸ ਅੰਮ੍ਰਿਤਸਰ, ਇਹਨੂੰ ਵੀ ਸ਼ਹੀਦ ਕਰ ਦਿੱਤਾ ਤੇ ਹੋਰ ਵੀ ਕਈ ਸਿੱਖ ਇਸੇ ਦਿਨ ਸ਼ਹੀਦ ਕੀਤੇ ਗਏ। 7 ਅਪ੍ਰੈਲ 1993 ਦੇ ਦਿਨ ਫੌਜਾ ਸਿੰਘ ਉਰਫ ਬਾਬਾ ਤੇ ਪੰਜ ਹੋਰ ਸਿੱਖ ਨਕਲੀ ਮੁਕਾਬਲਿਆਂ ਦੇ ਵਿੱਚ ਸ਼ਹੀਦ ਕਰ ਦਿੱਤੇ ਗਏ। 7 ਅਪ੍ਰੈਲ 2009 ਦੇ ਦਿਨ ਦਿੱਲੀ ਵਿੱਚ ਜਰਨੈਲ ਸਿੰਘ ਪੱਤਰਕਾਰ ਨੇ ਇੱਕ ਪ੍ਰੈਸ ਕਾਨਫਰੰਸ ਦੌਰਾਨ ਵਜ਼ੀਰ ਪੀ ਚਿਦੰਬਰਮ ਨੂੰ ਜੁੱਤੀ ਮਾਰ ਕੇ ਉਸ ਵੱਲੋਂ ਜੂਨ 1984 ਦੇ ਜਿਹੜੇ ਸਿੱਖ ਕਤਲੇਆਮ ਦੇ ਵਿੱਚ ਜਿਹੜਾ ਦੋਸ਼ੀ ਸੀ ਟਾਈਟਲਰ ਸੱਜਣ ਕੁਮਾਰ, ਇਹਨਾਂ ਨੂੰ ਕਲੀਨ ਚਿੱਟ ਜਿਹੜੀ ਦਿੱਤੀ ਸੀ, ਉਹਦਾ ਜਿਹੜਾ ਸੀ ਗੁੱਸਾ ਇਹਦੇ ਉੱਤੇ ਕੱਢਿਆ। ਜਰਨੈਲ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ, ਪਰ ਉਸੇ ਦਿਨ ਸ਼ਾਮ ਨੂੰ ਉਹਨੂੰ ਰਿਹਾ ਕਰ ਦਿੱਤਾ ਗਿਆ। ਜਰਨੈਲ ਸਿੰਘ ਦੀ ਬਾਅਦ ਦੇ ਵਿੱਚ ਆਮ ਆਦਮੀ ਪਾਰਟੀ ਦਾ ਵਿਧਾਇਕ ਵੀ ਬਣਿਆ, ਬਾਅਦ ਦੇ ਵਿੱਚ ਉਹਦੀ ਡੈਥ ਹੋ ਗਈ। 7 ਅਪ੍ਰੈਲ 2014 ਦੇ ਦਿਨ Britain prime minister David Cameron ਦੇ ਘਰ ਡਾਊਨਿੰਗ ਸਟਰੀਟ ਵਿੱਚ ਵਿਸਾਖੀ ਸਮਾਗਮ ਸਮੇਂ ਕੈਮਰਨ ਨੇ ਉਸਾਰੀ ਵਾਲੀਆਂ ਜਗ੍ਹਾ ਤੇ ਸਿੱਖਾਂ ਨੂੰ ਹੈਲਮਟ ਪਹਿਨਣ ਤੋਂ ਛੋਟ ਦੇ ਵਿੱਚ ਐਲਾਨ ਕੀਤਾ। ਉਸਨੇ ਕਿਹਾ ਕਿ ਅੱਡਿਆਂ ਤੇ ਪੱਗਾਂ ਲਾਹੁਣ ਤੋਂ ਅੱਗੇ ਹੀ ਛੋਟ ਦਿੱਤੀ ਹੋਈ ਹੈ ਤੇ ਹੁਣ ਜਿਹੜੇ ਲੋਕ ਕੰਮ ਕਰਦੇ ਨੇ ਕੰਸਟਰਕਸ਼ਨ ਦੇ ਵਿੱਚ, ਉਹਨਾਂ ਨੂੰ ਹੈਲਮਟ ਤੋਂ ਛੋਟ ਦਿੱਤੀ ਗਈ ਹੈ। ਇਹ ਛੂਟ ਦੇਣ ਦਾ ਕਾਰਨ ਸੀ ਜੂਨ 1984 ਦੇ ਵਿੱਚ ਥੈਚਰ ਨੇ ਜਦੋਂ ਇੰਦਰਾ ਗਾਂਧੀ ਦੀ ਮਦਦ ਕੀਤੀ ਸੀ, ਉਹਦੇ ਵਿਰੋਧ ਨੂੰ ਘਟਾਉਣ ਵਾਸਤੇ ਪ੍ਰਾਈਮ ਮਿਨਿਸਟਰ ਨੇ ਇਹ ਕੀਤਾ ਸੀ।